ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਮਾਰ ਰਹੇ ਹਾਂ ਜੀ ਤੋਤੇ ਹਲ। ਇਹਨੂੰ ਕੁਛ ਏਰੀਆ ਚੋਂਝੂ ਵੀ ਕਹਿ ਲੈਂਦੇ ਨੇ, ਤੋਤਾ ਵੀ ਕਹਿ ਲੈਂਦੇ ਨੇ। ਤੇ ਸੁਪਰ ਸੀਡਰ ਨਾਲ ਕਣਕ ਬੀਜੀ ਸੀ। ਵਾਹਣ ਦੇ ਵਿੱਚ ਥੋੜ੍ਹਾ ਡੀਲਾ ਮੋਥਾ ਸੀਗਾ, ਥੋੜ੍ਹਾ ਜਿਹਾ ਵਾਹਣ ਕਰੜਾ ਵੀ ਸੀ, ਮਿੱਟੀ ਚੁਕਾਈ ਸੀ, ਪਲਟਾ ਵੀ ਮਾਰਿਆ ਸੀ। ਪਿਛਲੇ ਸਾਲ ਪਲੋ ਮਾਰਿਆ ਸੀਗਾ, ਇਸ ਸਾਲ ਫਿਰ ਮਹਿਸੂਸ ਹੋਇਆ ਵੀ ਇਹਨੂੰ ਤੋਤਾ ਹਲ ਮਾਰ ਦਈਏ। ਬਗੈਰ ਅੱਗ ਲਾਏ ਤੋਂ ਹੀ ਆਪਾਂ ਤੋਤਾ ਹਲ ਮਾਰ ਰਹੇ ਹਾਂ, ਚੌਂਜੂ ਮਾਰ ਰਹੇ ਹਾਂ। ਕਬੂਲਸ਼ਾਹ ਦਾ ਚੌਂਜੂ ਹੈ, ਬਹੁਤ ਵਧੀਆ। ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਡੂੰਘਾ ਚੱਲ ਰਿਹਾ। ਉੱਪਰੋਂ ਆਪਾਂ ਮਾਰਾਂਗੇ ਸ਼ਾਇਦ ਤਵੀਆਂ, ਕਿਉਂਕਿ ਲਾ ਵੀ ਦੂਜਾ ਵੱਢਿਆ ਵੁੱਢਿਆ ਜਾਏਗਾ, ਸੁਹਾਗਾ ਮਾਰ ਕੇ ਲੇਜ਼ਰ। 7 ਦਾ ਸੈੱਟ ਹੈ, ਕਬੂਲਸ਼ਾਹ ਮਾਡਲ 7 ਦਾ ਸੈੱਟ। ਤੇ ਉਹ 6 ਕਿੱਲੇ ਲੰਮੀ ਆਪਣੀ ਪੱਟੀ ਹੈ, ਪਲਾਟ 6 ਕਿੱਲੇ ਲੰਮਾ। ਉੱਪਰੋਂ ਸ਼ਾਇਦ ਰੋਟਾਵੇਟਰ ਵੀ ਮਾਰ ਦਈਏ, ਜੇ ਹੈਰੋ ਨਾ ਮਾਰੀ ਤਾਂ, ਤਵੀਆਂ ਨਾ ਮਾਰੀਆਂ ਤਾਂ। ਇਰਾਦਾ ਤਾਂ ਹੈਗਾ ਤਵੀਆਂ ਮਾਰਨ ਦਾ, ਜੇ ਤਵੀਆਂ ਨਾਲ ਬਾਹਲੀ ਗੱਲ ਨਾ ਬਣੀ ਤਾਂ ਫਿਰ ਸ਼ਾਇਦ ਰੋਟਾਵੇਟਰ ਵੀ ਮਾਰ ਦਈਏ। ਤੇ ਇੱਥੇ ਵੀ ਆਪਾਂ ਲਾਉਣੀ ਬਾਸਮਤੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ 25-30 ਸਾਲਾਂ ਤੋਂ ਬਾਸਮਤੀ ਲਾ ਰਹੇ ਹਾਂ। ਇੱਥੇ ਵੀ ਆਪਾਂ ਬਾਸਮਤੀ ਲਾਵਾਂਗੇ, 1718 ਜਾਂ 1121, ਦੋਨਾਂ ਚੋਂ ਇੱਕ ਵੈਰਾਈਟੀ ਲਾਵਾਂਗੇ। ਤੇ 10 ਮਾਰਚ ਦਾ ਇਹਨੂੰ ਪਾਣੀ ਲੱਗਾ ਕਣਕ ਨੂੰ, ਉਸ ਤੋਂ ਬਾਅਦ ਬਾਰਿਸ਼ਾਂ ਪਈਆਂ ਤੇ ਆਪਾਂ 1 ਜੁਲਾਈ ਨੂੰ ਬਾਸਮਤੀ ਦੀ ਲਵਾਈ ਸ਼ੁਰੂ ਕਰਨੀ ਹੈ ਤੇ 15-20 ਜੁਲਾਈ ਤੱਕ ਆਪਣੀ ਚੱਲਦੀ ਰਹਿੰਦੀ ਹੈ।
ਇਹ ਪਨੀਰੀ ਅਜੇ ਅਸੀਂ ਨਹੀਂ ਬੀਜੀ। ਪਨੀਰੀ ਬੀਜਾਂਗੇ ਆਪਾਂ 5 ਤਰੀਕ ਦੇ ਨੇੜੇ ਤੇੜੇ, 5 ਜੂਨ ਨੂੰ। ਚੈੱਕ ਕਰੋ ਟਰੈਕਟਰ ਦੀ ਖਿਚਾਈ ਤੇ ਇਹਨਾਂ ਦੀ ਲਗਾਈ, ਕਿਵੇਂ ਥੱਲੇ ਜਾ ਰਹੇ ਨੇ। ਬੜਾ ਗੰਦ ਨਾਲ ਲਿਆਉਂਦਾ। ਝਾੜ ਲੈਣ ਦੇ, ਝਾੜ ਲਈਏ। ਵੇਖੋ ਡੀਲਾ ਕਿਵੇਂ ਦੀਆਂ ਗੰਢਾਂ ਕੱਢ ਕੱਢ ਵਿੱਚੋਂ ਲਿਆਉਂਦਾ।